ਸਤਿਗੁਰੂ ਜੀ ਨੇ ਪਾਵਨ ਬਾਣੀ ਵਿੱਚ ਵਾਰ-ਵਾਰ ਇਹ ਗੱਲ ਕਹੀ, ਭਾਈ ਸੰਗਤ ਕਰੋ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਪਰਮਾਤਮਾ ਦਾ ਜਿਹੜਾ ਵਾਸਾ ਹੈ ਉਹ ਸੰਗਤ ਦੇ ਵਿੱਚ ਹੈ। ਇੱਕ ਘੜੀ ਕਰੋ, ਅੱਧੀ ਘੜੀ ਕਰੋ, ਦੋ ਮਿੰਟ ਆਣ ਕੇ ਬੈਠੋ, ਅੱਧਾ ਮਿੰਟ ਆਣ ਕੇ ਬੈਠੋ, ਜਿੰਨਾ ਤੁਹਾਡੇ ਕੋਲ ਸਮਾਂ ਹੈ। ਕੋਈ ਮੁਨਕਰ ਨਹੀਂ ਕਿ ਤੁਸੀਂ ਇੱਕ ਘੰਟਾ ਹੀ ਆਣ ਕੇ ਬੈਠਣਾ ਹੈ, ਜਿੰਨਾ ਤੁਹਾਡੇ ਕੋਲੋਂ ਸਮਾਂ ਨਿਕਲਦਾ ਹੈ, ਇੱਕ ਘੜੀ, ਅੱਧੀ ਘੜੀ, ਅੱਧੀ ਤੋਂ ਵੀ ਅੱਧੀ ਘੜੀ, ਜੇ ਸ਼ੀਸ਼ ਨਿਵਾਉਣ ਦਾ ਵੀ ਸਮਾਂ ਮਿਲਦਾ ਹੈ ਤੇ ਸ਼ੀਸ਼ ਨਿਵਾਓ, ਤੇ ਤੁਹਾਡਾ ਨਿਵਾਇਆ ਹੋਇਆ ਸ਼ੀਸ਼ ਤੁਹਾਡੇ ਪਤਾ ਨਹੀਂ ਕਿੰਨੇ ਕੁ ਕਰੋੜਾਂ ਦੁੱਖ ਜਿਹੜੇ ਨੇ ਉਹ ਦੂਰ ਕਰਦਾ ਹੈਗਾ। ਆਪਾਂ ਕਹਿੰਦੇ ਆ ਵੀ ਸ਼ੀਸ਼ ਨਿਵਾਉਣ ਦੇ ਨਾਲ ਕੀ ਮਿਲਦਾ ਹੈ? ਪ੍ਰਮੁੱਖੋ ਸ਼ੀਸ਼ ਨਿਵਾਉਣ ਦੇ ਨਾਲ ਬੜਾ ਕੁਝ ਮਿਲਦਾ ਹੈ, ਬਹੁਤ ਜਿਹੜੀ ਹੈ ਉਹਦੀ ਪ੍ਰਾਪਤੀ ਹੈ। ਜੇਕਰ ਆਪਾਂ ਗੁਰੂ ਨੂੰ ਸ਼ੀਸ਼ ਨਿਵਾਉਂਦੇ ਹਾਂ, ਸਾਡੇ ਅੰਦਰ ਗੁਣ ਆਉਂਦੇ, ਤੇ ਜਿਨ੍ਹਾਂ ਦੇ ਅੰਦਰ ਗੁਣ ਆ ਗਏ, ਮਨੁੱਖ ਨਿਵ ਗਿਆ, ਮਨੁੱਖ ਆਪਣੇ ਆਪ ਨੂੰ ਨਿਮਾਣਾ ਸਮਝਣ ਲੱਗ ਪਿਆ। ਵੇਖੋ, ਜਿਹੜਾ ਬੰਦਾ ਸ਼ੀਸ਼ ਨਿਵਾਉਂਦਾ ਹੈ ਨਾ, ਉਹ ਨਿਮਾਣਾ ਬਣ ਜਾਂਦਾ, ਤੇ ਜਿਹੜਾ ਨਿਮਾਣਾ ਹੋਏ ਉਹਨੂੰ ਵੱਧ ਫਲ ਪੈਂਦਾ। ਪਾਵਨ ਬਾਣੀ ਪੜ੍ਹੋ, ਸਿੰਬਲ ਰੁੱਖ ਸਰਾਇਰਾ, ਸਿੰਬਲ ਦਾ ਰੁੱਖ ਕਿੰਨਾ ਉੱਚਾ ਹੈ, ਨਾ ਉਹਦੇ ਪੱਤੇ ਕਿਸੇ ਕੰਮ ਦੇ, ਨਾ ਉਹਦੇ ਫੁੱਲ ਕਿਸੇ ਕੰਮ ਦੇ, ਤੇ ਨਾ ਉਹਦੀ ਲੱਕੜ ਕਿਸੇ ਕੰਮ ਦੀ, ਪਰ ਉਹ ਨਿਵਦਾ ਨਹੀਂ। ਹੰਕਾਰ ਬੜਾ ਹੈ ਵੀ ਮੈਂ ਬੜਾ ਲੰਮਾ ਵਾਂ, ਮੇਰੀ ਉਚਾਈ ਬੜੀ ਹੈ। ਪਰ ਦੂਜੇ ਪਾਸੇ ਤੁਸੀਂ ਚੰਦਨ ਵੇਖੋ, ਚੰਦਨ ਦੀ ਕਿੰਨੀ ਕੁ ਲੰਬਾਈ ਹੈ, ਪਰ ਉਹਦੇ ਨਾਲ ਵਸਣ ਵਾਲੀ ਚੀਜ਼ ਵੀ ਚੰਦਨ ਦਾ ਹੀ ਰੂਪ ਹੋ ਜਾਇਆ ਕਰਦੀ। ਜਿਹੜਾ ਬਾਂਸ ਹੈ ਨਾ, ਬਾਂਸ ਦੇ ਵਿੱਚੋਂ ਕਹਿੰਦੇ ਨੇ ਸੁਗੰਧ ਨਹੀਂ ਆਉਂਦੀ, ਪਰ ਉਹ ਜੇ ਚੰਦਨ ਦੇ ਨਿਕਟ ਵਸ ਜਾਏ ਤੇ ਬਾਂਸ ਵਿੱਚੋਂ ਵੀ ਸੁਗੰਧ ਆਉਣ ਲੱਗ ਪੈਂਦੀ ਹੈ। ਇੰਨੀ ਉਹਦੇ ਅੰਦਰ ਤਾਕਤ ਹੈ। ਗੁਰੂ ਚੰਦਨ ਹੈ, ਗੁਰੂ ਜਿਹੜਾ ਹੈ ਸੁਗੰਧਾਂ ਵੰਡਦਾ ਹੈ। ਗੁਰੂ ਤੇ ਇਹ ਗੱਲ ਕਹਿੰਦਾ ਵੀ ਆਓ ਬੈਠੋ, ਬੈਠ ਕੇ ਹਰ ਜਸ ਸਰਵਣ ਕਰੋ, ਸੰਗਤ ਕਰੋ, ਤੁਹਾਡਾ ਬੇੜਾ ਪਾਰ ਹੋ ਜਾਏਗਾ। ਸੰਸਾਰ ਤੇ ਤੁਸੀਂ ਇਸ ਸੰਸਾਰ ਤੇ ਆਏ ਹੋ, ਤੁਹਾਡਾ ਆਇਆ ਸਫਲ ਹੋ ਜਾਏਗਾ। ਵੱਡੇ ਭਾਗ ਤੁਹਾਡੇ ਜਿਹੜੇ ਨਿਤ ਗੁਰੂ ਸਾਹਿਬ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋ। ਤੇ ਸਤਿਗੁਰੂ ਜੀ ਕਹਿੰਦੇ ਨੇ, ਭਾਗਹੀਣ ਭ੍ਰਮ ਚੋਟਾ ਖਾ, ਬਿਨ ਭਾਗਾਂ ਸਤ ਸੰਗ ਨਾ ਲੱਭੈ। ਭਾਗਾਂ ਤੋਂ ਬਿਨਾਂ ਸੰਗਤ ਪ੍ਰਾਪਤ ਹੁੰਦੀ ਨਹੀਂ, ਚੰਗੇ ਦਾ ਸੰਗ ਹੋ ਹੀ ਨਹੀਂ ਸਕਦਾ। ਤੁਸੀਂ ਬਾਹਰ ਕਰੋ, ਗੁਰੂ ਘਰ ਵਿੱਚ ਆਣ ਕੇ ਬੈਠੋ, ਚੰਗੇ ਦਾ ਸੰਗ ਕਰੋਗੇ ਤੇ ਚੰਗਿਆਈ ਹਾਸਲ ਹੋਵੇਗੀ।